ਦੋਸਤੋ, ਸੱਚ ਹੀ ਕਿਹਾ ਸਿਆਣਿਆਂ ਨੇ, ਸਿੱਖ ਕੌਮ ਕਦੇ ਨਾ ਹਾਰੇ, ਜੇ ਸਿੱਖ ਹੀ ਸਿੱਖ ਨੂੰ ਨਾ ਮਾਰੇ। ਪਹਿਲਾਂ ਤਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਇਸ ਬਾਰੇ ਅਸੀਂ ਗੱਲਬਾਤ ਕਰਦੇ ਹਾਂ।
ਮਾਮਲਾ ਇਹੀ ਹੈ ਕਿ ਜਿਹੜੀਆਂ ਸਿੱਖਾਂ ਦੇ ਕਿਰਦਾਰਾਂ ਤੇ ਫਿਲਮਾਂ ਬਣ ਰਹੀਆਂ ਨੇ, ਇਹ ਬਣਨੀਆਂ ਨਹੀਂ ਚਾਹੀਦੀਆਂ।
ਹਾਂਜੀ ਦੋਸਤੋ, ਇਹ ਖਾਲਸਾ ਜੀ ਕਹਿ ਰਹੇ ਨੇ ਕਿ ਸਿੱਖਾਂ ਦੇ ਕਿਰਦਾਰਾਂ ਤੇ ਬਣ ਰਹੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ। ਪਹਿਲਾਂ ਤਾਂ ਤੁਹਾਡੀ ਜਾਣਕਾਰੀ ਲਈ ਦੱਸ ਦਵਾਂ ਕਿ ਇਹ ਸਿੰਘ ਸਾਹਿਬ Tarsem Jassar ਦੀ Mastaney ਫਿਲਮ 'ਚ ਕੰਮ ਕਰ ਚੁੱਕੇ ਨੇ। ਗੱਲ ਤਾਂ ਫਿਰ ਚੁੱਭਦੀ ਹੈ, ਸਿੰਘ ਸਾਹਿਬ ਨੇ ਆਪ ਤਾਂ ਪੈਸੇ ਕਮਾ ਲਏ ਤੇ ਆਪ ਉਹ ਕਿਰਦਾਰ ਕਰ ਲਏ, ਤੇ ਜਦੋਂ ਹੁਣ Gippy Grewal ਦੀ Akaal ਫਿਲਮ ਆਈ ਹੈ ਤੇ ਹੁਣ ਇਹ ਸਿੰਘ ਸਾਹਿਬ ਕਹਿ ਰਹੇ ਨੇ ਕਿ ਸਿੱਖਾਂ ਦੇ ਕਿਰਦਾਰਾਂ ਤੇ ਬਣ ਰਹੀਆਂ ਫਿਲਮਾਂ ਨਹੀਂ ਬਣਨੀਆਂ ਚਾਹੀਦੀਆਂ।
ਕਿ ਇਹ ਜਿਹੇ ਬੰਦੇ ਸਿੱਖਾਂ ਦੇ ਕਿਰਦਾਰ ਨਿਭਾ ਨਹੀਂ ਸਕਦੇ ਤੇ ਸਿੱਖਾਂ ਤੇ ਕਦੇ ਫਿਲਮ ਹੀ ਨਹੀਂ ਬਣਨੀ ਚਾਹੀਦੀ। ਸਿੱਖ ਆਪਦਾ ਇਤਿਹਾਸ ਪੜ੍ਹਨ, ਸਿੱਖਾਂ ਕੋਲੇ ਆਪਦੇ ਗ੍ਰੰਥ, ਆਪਦਾ ਇਤਿਹਾਸ ਪਿਆ, ਸਿੱਖਾਂ ਕੋਲੇ ਆਪਦਾ ਕਿਤਾਬਾਂ ਪਈਆਂ।
ਮੈਨੂੰ ਲੱਗਦਾ ਕਿਸੇ ਨੂੰ ਨਿੰਦਣਾ ਬਹੁਤ ਹੀ ਸੌਖਾ ਹੈ, ਪਰ ਜਦੋਂ ਸਿੰਘ ਸਾਹਿਬ ਆਪ ਸਿੱਖਾਂ ਦੇ ਕਿਰਦਾਰਾਂ ਤੇ ਬਣੀ ਫਿਲਮ ਮਸਤਾਨੇ 'ਚ ਕੰਮ ਕਰ ਚੁੱਕੇ ਨੇ, ਫਿਰ ਕਿਉਂ ਇੱਦਾਂ ਦਾ ਬਿਆਨ ਦੇ ਰਹੇ ਨੇ? ਸੋਚਣ ਵਾਲੀ ਗੱਲ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਇਸ ਪਿੱਛੇ ਕੋਈ Punjabi Industry ਦੇ ਕਲਾਕਾਰਾਂ ਦਾ ਹੱਥ ਹੈ? ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸਿਓ। ਬਾਕੀ ਜੋ ਲੋਕ ਵੀ Akaal movie ਦੇਖ ਕੇ ਆ ਰਹੇ ਨੇ, ਸਾਰਿਆਂ ਨੇ ਹੀ ਮੂਵੀ ਦੀ ਤਾਰੀਫ ਕੀਤੀ ਹੈ।